ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜ੍ਹਗੱਜ ਵੈਸੇ ਤਾਂ ਬਾਦਲਾਂ ਦੇ ਚਮਚੇ ਨੇ, ਕਿਉਂਕਿ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਭ ਤੋਂ ਘਟੀਆ ਪਹਿਲਾਂ ਵਾਲੇ ਜਥੇਦਾਰਾਂ ਨਾਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜ੍ਹਗੱਜ ਦੀ ਹੈ। ਚਲੋ ਕੋਈ ਨਹੀਂ, ਮੈਂ ਤਾਂ ਜਿਹੜੀ ਗੱਲ ਕਰਨੀ ਆ ਉਨੀ ਕੁ ਕਰਨੀ ਹੈ। ਕਹਿੰਦੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕੀਤਾ ਹੈ, ਯਾਨੀ ਕਿ ਜਥੇਦਾਰ ਸਾਹਿਬ ਦਾ ਬੋਲਿਆ ਹੋਇਆ ਹੁਕਮ ਹੀ ਹੁੰਦਾ ਹੈ ਕਿ ਹਰੇਕ ਸਿੱਖ, ਹਰ ਸਿੱਖ ਤਿੰਨ ਬੱਚੇ ਪੈਦਾ ਕਰੇ। ਮਤਲਬ ਜਿਵੇਂ ਇਸਲਾਮ ਵਾਲੇ ਆਪਣੇ ਦਿਮਾਗ ਵਿੱਚ ਕੀੜਾ ਰੱਖੀ ਬੈਠੇ ਨੇ ਕਿ ਸਾਡਾ ਸ਼ਾਇਦ ਰਾਜ ਹੋ ਜੂ ਔਰੰਗਜ਼ੇਬ ਵਾਲਾ, ਉਦਾਂ ਹੀ ਹੁਣ ਇਹਨਾਂ ਨੂੰ ਲੱਗਦਾ ਵੀ ਅਸੀਂ ਵੱਧ ਤੋਂ ਵੱਧ ਬੱਚੇ ਪੈਦਾ ਕਰੀਏ, ਆਬਾਦੀ ਵਧਾਈਏ, ਸਿੱਖਾਂ ਦਾ ਰਾਜ ਆ। ਇਹਨਾਂ ਦੇ ਦਿਮਾਗ ਵਿੱਚ ਵੀ ਇਹ ਗਲਤ ਫਹਿਮੀਆਂ ਨੇ। ਹਾਲਾਂਕਿ ਜਿਹੜੀ ਗੱਲ ਬਾਬੇ ਨਾਨਕ ਨੇ ਕਹੀ ਹੈ ਨਾ, ਇਹ ਹਰਾਮਖੋਰ ਉਧਰ ਨੂੰ ਕਦੇ ਵੀ ਨਹੀਂ ਧਿਆਨ ਦੇਣਗੇ। ਮਾਫ ਕਰਨਾ, ਇਹ ਸ਼ਬਦ ਮੈਨੂੰ ਵਰਤਣੇ ਪੈ ਰਹੇ ਨੇ। ਕਿਉਂ ਵਰਤਣੇ ਪੈ ਰਹੇ ਨੇ? ਕਿਉਂਕਿ ਜਿਹੜਾ ਬਿਆਨ ਹੈ ਇਹ ਜਥੇਦਾਰਾਂ ਵਾਲਾ ਹੈ ਹੀ ਨਹੀਂ, ਇਹ ਕੌਮ ਦੇ ਆਗੂ ਦਾ ਬਿਆਨ ਹੀ ਹੈ ਨਹੀਂ। ਬੱਚੇ ਪੈਦਾ ਕਰੋ, ਤੇ ਬੱਚੇ ਸਾਂਭਣੇ ਕਿਹਨੇ ਨੇ? ਜਿਹੜੇ ਪਹਿਲਾਂ ਬੱਚੇ ਸਿੱਖਾਂ ਦੇ ਰੁਲਦੇ ਫਿਰਦੇ ਨੇ, ਉਹਨਾਂ ਲਈ ਕਿੰਨੇ ਕੁ ਤੁਸੀਂ ਸਕੂਲ ਬਣਾ ਤੇ, ਕਿੰਨੇ ਕੁ ਕਾਲਜ ਬਣਾ ਤੇ? ਜਿਹੜੇ ਤੁਹਾਡੇ ਗ੍ਰੰਥੀ ਨੇ ਉਹਨਾਂ ਨੂੰ ਤੁਸੀਂ ਤਨਖਾਹ ਨਹੀਂ ਦੇ ਸਕਦੇ। ਜੇ ਕਿਸੇ ਗ੍ਰੰਥੀ ਦਾ, ਰਾਗੀ ਦਾ, ਪ੍ਰਚਾਰਕ ਦਾ ਕਿਤੇ ਐਕਸੀਡੈਂਟ ਹੋ ਜੇ, ਉਹ ਬਿਲਕਦਾ ਹੁੰਦਾ ਹੈ, ਮੇਰੀ ਹੈਲਪ ਕਰੋ ਵੀਡੀਓ ਪਾ ਕੇ। ਬੱਚੇ ਪੈਦਾ ਕਰੋ, ਪ੍ਰਚਾਰ ਪ੍ਰਸਾਰ ਦੀ ਗੱਲ ਨਾ ਕਰਿਓ। ਤਿੰਨ ਬੱਚੇ ਪੈਦਾ ਕਰੋ। ਜੇ ਕਿਸੇ ਦੇ ਪੰਜ ਪਹਿਲਾਂ ਹੀ ਹੋਣ, ਹੈਗੇ ਵੀ ਨੇ। ਹੁਣ ਇਹਨੇ ਕਿਉਂ ਕਿਹਾ? ਕਿਉਂਕਿ ਇਹਨੂੰ ਪਤਾ ਹੁੰਦਾ ਵੀ ਇੱਕ ਅੱਧਾ ਈਸਾਈਆਂ ਦੇ ਚੱਲ ਜੂ, ਇੱਕ ਅੱਧਾ ਸਰਸੇ ਵਾਲੇ ਸਾਧ ਦੇ ਚੱਲ ਜੂ, ਇੱਕ ਅੱਧਾ ਜਿਹੜੇ ਧਰਨੇ ਲੱਗਦੇ ਨੇ ਉੱਥੇ ਭੇਜਣਾ ਪੈਂਦਾ। ਇੱਕ ਨਾ ਕਿਸੇ ਦੇ ਰਿਸ਼ਤਾ ਕਰਨ ਵਾਸਤੇ ਆ ਗਏ। ਅੱਛਾ, ਉਹ ਰਿਸ਼ਤਾ ਕਰਨ ਵਾਲੇ ਮਾਤਾ ਨੂੰ ਕਹਿੰਦੇ, ਮਾਤਾ ਤੇਰੇ ਕਿੰਨੇ ਮੁੰਡੇ ਨੇ? ਕਹਿੰਦੀ ਤਿੰਨ ਨੇ।
ਕਹਿੰਦੇ ਰਿਸ਼ਤਾ ਕਿਹੜੇ ਨੂੰ ਕਰੀਏ? ਕਹਿੰਦੇ ਜਿਹੜਾ ਆਹ ਘਰੇ ਬੈਠਾ ਵਿਹਲਾ, ਇਹਨੂੰ ਕਰ ਦਿਓ। ਉਹ ਕਹਿੰਦੇ ਵਿਹਲਾ ਹੈ, ਕੰਮ ਕੀ ਕਰਦਾ ਹੈ? ਕਹਿੰਦੀ ਚੋਰੀਆਂ ਕਰਦਾ ਹੈ। ਕਹਿੰਦੇ ਦੂਜੇ? ਕਹਿੰਦੇ ਇੱਕ ਡਾਕਟਰ ਹੈ, ਇੱਕ ਕਹਿੰਦੇ ਮਾਸਟਰ ਹੈ। ਉਹ ਕਹਿੰਦਾ ਉਹਨਾਂ ਨੂੰ ਕਰ ਦਿੰਦੇ ਆ। ਕਹਿੰਦੇ ਉਹ ਕਿਹੜਾ ਮੈਨੂੰ ਰੋਟੀ ਦਿੰਦੇ ਆ? ਰੋਟੀ ਤਾਂ ਮੈਨੂੰ ਆਹ ਜਿਹੜਾ ਵਿਹਲਾ ਬੈਠਾ ਚੋਰੀਆਂ ਕਰਕੇ ਇਹ ਢਿੱਡ ਭਰਦਾ, ਇਹਨੂੰ ਰਿਸ਼ਤਾ ਕਰ ਦਿਓ। ਮਤਲਬ ਇਹਨਾਂ ਦੇ ਦਿਮਾਗ ਵਿੱਚ ਨਾ ਪਹਿਲਾਂ ਹੀ ਇਹ ਗੱਲਾਂ ਹੁੰਦੀਆਂ ਨੇ ਵੀ ਇੱਕ ਅੱਧਾ ਚੰਗਾ ਨਿਕਲ ਜੂ। ਇਹ ਜ਼ਰੂਰੀ ਥੋੜ੍ਹੀ ਹੁੰਦਾ ਵੀ ਇੱਕ ਅੱਧਾ ਚੰਗਾ ਨਿਕਲ ਜੂ। ਤਰਸੇਮੇ ਦੇ ਇੱਕ ਅੰਮ੍ਰਿਤਪਾਲ ਸੀ, ਇੱਕ ਹਰਪ੍ਰੀਤ ਹੈਪੀ ਸੀ, ਉਹ ਦੋਨੇ ਨਸ਼ੇੜੀ ਨੇ। ਇੱਕ ਡਿਬਰੂਗੜ੍ਹ ਬੈਠਾ ਜੇਲ੍ਹ 'ਚ, ਇੱਕ ਇੱਥੇ ਨਸ਼ੇ ਕਰੀ ਜਾਂਦਾ। ਤੇ ਤਰਸੇਮਾ ਆਪ ਪਰਚੀਆਂ ਕੱਟਦਾ ਫਿਰਦਾ, ਭਰਤੀ ਕਰਦਾ ਫਿਰਦਾ ਨਵੇਂ ਅਕਾਲੀ ਦਲ ਦੀ। ਹੁਣ ਇਦਾਂ ਹੀ ਜਥੇਦਾਰ ਦਾ ਕੰਮ ਹੈ, ਮਤਲਬ ਵੀ ਬੱਚੇ ਪੈਦਾ ਕਰੋ। ਹੁਣ ਜਿਹੜੇ ਅੱਜ ਬੱਚੇ ਪੈਦਾ ਕਰਨੇ ਨੇ 2-3 ਸਾਲ ਦੇ ਵਿੱਚ, ਇਹਨਾਂ ਦੀ ਵੋਟ ਤਾਂ 20 ਸਾਲ ਨੂੰ ਬਣੂ। ਜਿਹੜੇ ਬਾਦਲਾਂ ਨੇ ਤੈਨੂੰ ਜਥੇਦਾਰ ਲਾਇਆ, ਜਦੋਂ ਨੂੰ 20 ਸਾਲ ਦੇ ਦੀ ਵੋਟ ਬਣਨੀ, ਉਦੋਂ ਤਾਂ ਸੁਖਬੀਰ ਬਾਦਲ ਵੀ ਵੱਡੇ ਬਾਦਲ ਸਾਹਿਬ ਕੋਲੇ ਚਲੇ ਜਾਣਗੇ, ਕਿਉਂਕਿ 60 ਸਾਲ ਦਾ ਤਾਂ ਹੋ ਗਿਆ ਹੁਣ, ਉਹ ਵੱਧ ਹੀ ਹੋ ਗਿਆ ਹੁਣ। ਇਹ ਬੱਚੇ ਪੈਦਾ ਕਰਕੇ ਕੌਮ ਦਾ ਸਵਾਰਨਾ ਕੀ ਹੈ ਜਥੇਦਾਰ ਜੀ? ਆਹ ਸਿਕਲੀਗਰ ਜਿਹੜੇ ਲੋਹੇ ਦੇ ਸ਼ਸਤਰ ਬਣਾਉਂਦੇ ਨੇ ਨਾ ਵਧੀਆ, ਕਿਰਪਾਨਾਂ, ਸ੍ਰੀ ਸਾਹਿਬ, ਖੰਡੇ ਵਗੈਰਾ, ਉਹ ਸਾਬਤ ਸੂਰਤ ਨੇ। ਉਹਨਾਂ ਦੇ ਹਾਲਾਤ ਜਾ ਕੇ ਦੇਖੋ, ਕੱਚੇ ਘਰਾਂ ਵਿੱਚ ਰਹਿੰਦੇ ਆ। ਉਹਨਾਂ ਦੀ ਬਾਂਹ ਫੜ ਲਈ ਤੁਸੀਂ? ਕੀ ਕਰ ਲਿਆ ਉਹਨਾਂ ਨੂੰ? ਅੱਛਾ, ਹੁਣ ਇਹ ਬਿਆਨ ਦਿੱਤਾ, ਫਿਰ ਅਗਲੇ ਹਫ਼ਤੇ ਬਿਆਨ ਦੇ ਦੇਣਗੇ, ਪੰਜਾਬ ਤਾਂ ਈਸਾਈ ਬਣ ਚੱਲਿਆ। ਬਣਨਾ ਹੀ ਹੈ। ਤੁਸੀਂ ਬੱਚੇ ਪੈਦਾ ਕਰਨ ਤੇ ਰਹੋ, ਪੜ੍ਹਾਉਣ ਵੱਲ ਧਿਆਨ ਨਾ ਦਿਓ। ਵਧੀਆ ਪ੍ਰਚਾਰਕਾਂ ਦੀ, ਵਧੀਆ ਸਕੂਲਾਂ ਦੀ, ਵਧੀਆ ਹਸਪੀਟਲਾਂ ਦੀ ਲੋੜ ਹੈ ਕੌਮ ਦੀ ਚੜ੍ਹਦੀ ਕਲਾ ਵਾਸਤੇ। ਕੌਮ ਲਈ ਕੁਝ ਕਰੋ। ਬੱਚੇ ਪੈਦਾ ਕਰਕੇ ਕੁਝ ਨਹੀਂ ਸਵਰਨਾ ਕੌਮ ਦਾ। ਬਸ ਗਿਣਤੀ ਵਧਾ ਲਓ, ਜੰਮ ਜੰਮ ਕੇ ਸਿੱਟੀ ਜਾਓ। ਸਾਂਭਣੇ ਕਿਹਨੇ ਨੇ? ਪੁੱਛ ਕੇ ਦੇਖੋ ਨਾ, 3-2.5 ਲੱਖ ਦਾ ਵਿਸਵਾ ਹੋ ਗਿਆ ਪਿੰਡਾਂ ਦੇ ਵਿੱਚ। ਅਗਲਾ ਮਜ਼ਦੂਰ ਬੰਦਾ ਜੇ ਦੋ ਬੱਚੇ ਨੇ ਨਾ, ਉਹ ਦੋ ਬੱਚਿਆਂ ਦਾ ਘਰ ਨਹੀਂ ਬਣਾ ਸਕਦਾ, ਆਪਣੇ ਜਵਾਕਾਂ ਦੀ ਸਕੂਲ ਵਿੱਚ ਫੀਸ ਨਹੀਂ ਭਰ ਸਕਦਾ। ਤੁਸੀਂ ਮੂੰਹ ਚੱਕ ਕੇ ਬਿਆਨ ਦੇਤਾ ਤਿੰਨ ਬੱਚੇ ਪੈਦਾ ਕਰੋ।
ਚਲੋ ਕਰ ਦੇਣਗੇ ਜਿਨ੍ਹਾਂ ਨੇ ਕਰਨੇ ਆ, ਚਾਰ ਵੀ ਕਰ ਦੇਣਗੇ, ਪੰਜ ਵੀ ਕਰ ਦੇਣਗੇ। ਅੱਛਾ, ਮੈਂ ਹੁਣ ਜਿਹੜੀ ਗੱਲ ਕਹਿਣੀ ਹੈ ਨਾ, ਕਈਆਂ ਦੇ ਚਲੂਣੇ ਲੜਨੇ ਨੇ। ਮੈਨੂੰ ਇਦਾਂ ਲੱਗਿਆ ਵੀ ਇਹ ਬੰਦਾ ਨਾ ਸਿੱਖ ਮਿਸ਼ਨਰੀ ਕਾਲਜ ਦਾ ਪੜ੍ਹਿਆ ਹੋਇਆ, ਥੋੜ੍ਹੀ ਬਹੁਤੀ ਅਕਲ ਨਾਲ ਗੱਲ ਕਰਿਆ ਕਰੂ, ਸ਼ਾਇਦ ਪ੍ਰਚਾਰ ਪ੍ਰਸਾਰ ਦੀ ਗੱਲ ਕਰੂ ਮਾੜੀ ਮੋਟੀ, ਲੱਗਦਾ ਸੀ। ਪਰ ਇਹਦੀ ਕਾਰਗੁਜ਼ਾਰੀ ਨਾ ਪਹਿਲਾਂ ਵਾਲੇ ਜਥੇਦਾਰਾਂ ਨਾਲੋਂ ਵੀ ਘਟੀਆ। ਇਹੋ ਜਿਹੀਆਂ ਬਚਕਾਨੀਆਂ ਗੱਲਾਂ ਇਹ ਜਥੇਦਾਰ ਕਰੂਗਾ, ਕਦੇ ਕੋਈ ਸੋਚ ਵੀ ਨਹੀਂ ਸਕਦਾ। ਚਲੋ ਬਾਹਲੀ ਗੱਲ ਨਾ ਕਹੀਏ, ਬਸ ਇੰਨਾ ਹੀ ਕਹਿਣਾ ਵੀ ਕੁਲਦੀਪ ਸਿੰਘ ਗੜਗੱਜ ਜੀ, ਜਿਹੜੇ ਤਖਤ ਤੇ ਤੁਸੀਂ ਬੈਠੇ ਹੋ ਨਾ, ਇਹ ਤਖਤ ਤੇ ਤੁਸੀਂ ਆਪ ਨਹੀਂ ਬੈਠੇ, ਤੁਹਾਨੂੰ ਵੀ ਪਤਾ, ਤੁਹਾਨੂੰ ਬਹਾਇਆ ਗਿਆ। ਕਿਹਨੇ? ਸੁਖਬੀਰ ਬਾਦਲ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਸੁਖਬੀਰ ਬਾਦਲ ਸੱਤਾ ਵਿੱਚ ਨਹੀਂ ਆ ਸਕਦਾ। ਨਾ ਉਹ ਐਮਪੀ ਬਣੇ, ਨਾ ਉਹ ਐਮਐਲਏ ਬਣੇ, ਕੁਝ ਨਹੀਂ ਬਣਨਾ। ਤੇ ਤੁਸੀਂ ਜਿਹੜੀ ਚਾਪਲੂਸੀ ਕਰਨੀ ਹੈ ਕਰੀ ਚੱਲੋ, ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇਈ ਚੱਲੋ। ਚੰਗਾ ਹੁੰਦਾ ਜੇ ਕਿਤੇ ਸ਼੍ਰੋਮਣੀ ਕਮੇਟੀ ਦੇ ਬਜਟ ਵੱਲ ਧਿਆਨ ਦਿੰਦੇ, ਜਿਹੜੇ ਪ੍ਰਚਾਰਕ ਕੁਝ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਥੋੜ੍ਹਾ ਬਹੁਤਾ ਉਤਸ਼ਾਹਤ ਕਰਦੇ, ਵਧੀਆ ਗ੍ਰੰਥੀਆਂ ਵੱਲ ਧਿਆਨ ਦਿੰਦੇ, ਵਧੀਆ ਸਕੂਲਾਂ ਵੱਲ ਧਿਆਨ ਦਿੰਦੇ। ਤੇ ਤੁਸੀਂ ਤਾਂ ਤਿੰਨ ਬੱਚੇ ਪੈਦਾ ਕਰੇ ਜੀ ਹਰੇਕ ਸਿੱਖ, ਕਣਕ ਤੁਸੀਂ ਸੁੱਟ ਕੇ ਆਓਗੇ, ਫੀਸਾਂ ਤੁਸੀਂ ਭਰੋਗੇ, ਤੁਹਾਡਾ ਕੀ ਹੈ? ਤੁਸੀਂ ਤਾਂ ਗੁਰਦੁਆਰੇ ਦੀਆਂ ਰੋਟੀਆਂ ਨੇ, ਘੱਟ ਖਾ ਲਓ, ਵੱਧ ਖਾ ਲਓ, ਗੁਰਦੁਆਰੇ ਦਾ ਬਿੱਲ ਹੈ, 24 ਘੰਟੇ ਏਸੀ ਲਾਈ ਰੱਖੋ ਤਾਂ ਕੋਈ ਫਿਕਰ ਨਹੀਂ, ਗੁਰਦੁਆਰੇ ਦਾ ਤੇਲ ਹੈ, ਮਚਾਈ ਚਲੋ ਜਿੰਨਾ ਮਰਜ਼ੀ ਮਚਾਉਣਾ, ਤੁਹਾਨੂੰ ਕੀ ਫਿਕਰ ਹੈ? ਕਰੋ ਤਿੰਨ ਬੱਚੇ ਪੈਦਾ। ਸ਼ਰਮ ਕਰੋ ਮਾੜੀ ਮੋਟੀ। ਜੇ ਕੌਮ ਦੀ ਗੱਲ ਕਰਨੀ ਹੈ ਨਾ, ਵਧੀਆ ਸਕੂਲਾਂ ਦੀ ਲੋੜ ਹੈ, ਵਧੀਆ ਪ੍ਰਚਾਰਕਾਂ ਦੀ ਲੋੜ ਹੈ। ਆ ਜਿਹੜੇ ਪਖੰਡੀ ਡੇਰਾਵਾਦ ਵਾਲੇ ਬਾਬੇ ਫਿਰਦੇ, ਇਹਨੂੰ ਛਿੱਤਰ ਫੇਰਨ ਦੀ ਲੋੜ ਹੈ। ਸ਼ਰਮ ਹੀ ਨਹੀਂ ਆ ਰਹੀ ਮਾੜੀ ਮੋਟੀ, ਕਿੱਥੇ ਖੜ੍ਹੇ ਹੋ ਯਾਰ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।